ਲੋ ਜੀ, ਕਰਤਾ ਉਹੀ ਕੰਮ।
ਅਰੇ ਕਰਤਾ ਹੀ ਕੰਮ। ਪਹਿਲੀ ਗੱਲ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਇੱਥੋਂ ਤੱਕ ਲੈ ਤੇ ਕੱਲਾ ਉਹ ਖੁੱਲਦਾ ਹੀ ਨਹੀਂ।
ਇਹੀ ਤਾਂ ਹੋ ਗਿਆ ਨਾ। ਪਤਾ ਕੀ ਹੋਇਆ?
ਤੇ ਨਾ ਆ ਨਿਕਲਦਾ ਪੂਰਾ।
ਉਹ ਯਾਰ, ਉਹਦੇ ਜਿਹੜੀ ਪਰਾਤ ਆ ਨਾ, ਉਹ ਥੋੜੀ ਉੱਚੀ ਹੋਊਗੀ ਤਾਂ ਥੱਲੋਂ ਤਾਂ ਬੰਦ ਹੋ ਗਿਆ, ਤੇ ਜਦੋਂ ਮੈਂ ਆਹ ਰੋਟੀ ਬਣਾਉਣ ਵਾਸਤੇ ਖੋਲਿਆ ਤੇ ਉਹ ਜਿਹੜੀ ਪਰਾਤ ਆ, ਉਹ ਪਿੱਛੇ ਜਾ ਕੇ ਖੜੀ ਹੋ ਗਈ ਏਦਾਂ।
ਤੇ ਹੁਣ ਮੈਂ ਆ ਵੇਲਾ ਜੇ ਇਹਨੂੰ ਬੰਦ ਕਰਦਾ ਤੇ ਉਹ ਵੀ ਨਾਲ ਬੰਦ ਹੋ ਜਾਂਦਾ, ਤੇ ਜੇ ਇਹਨੂੰ ਖੋਲਦਾ ਥੱਲੇ ਨੂੰ ਉਹ ਵੀ।
ਉਹੀ ਤਾਂ ਗੱਲ ਆ। ਇਹ ਹੁਣ ਆਹ ਉੱਪਰਲਾ ਖਾਨਾ ਇਹ ਸਾਰਾ ਕੱਢਣਾ ਪੈਣਾ ਖਾਨਾ, ਫੇਰ ਜਾ ਕੇ ਉਹ ਹੋਊਗਾ।
ਆ ਕੱਢਣਾ ਪੈਣਾ ਨਾ। ਚੱਲ ਦੇਖਦੇ ਆ।
ਜਾਂ ਇਹ ਕੋਈ ਚੀਜ਼ ਹੋਵੇ ਜਿੱਦਾਂ ਵੱਡਾ ਪੇਚਕਸ ਨਾਲ ਜਾਂ ਹੋ ਜੇ ਉਹ ਹਨਾ ਸਪੇਸ, ਜਿੱਦਾਂ ਮੈਂ ਇਹਨੂੰ ਤਾਂ ਚੱਕਦੀ ਆ।
ਰਹਿਣ ਦੇ, ਮੈਂ ਹੀ ਖੋਲ ਦਿੰਦਾ, ਰਹਿਣ ਦੇ ਰਹਿਣ ਦੇ ਰਹਿਣ ਦੇ, ਕੁਛ ਨਾ ਕਰ, ਕੁਛ ਨਹੀਂ ਹੋਣਾ।
ਨਹੀਂ, ਜੇ ਇਹਨੂੰ ਆਪਾਂ ਏਦਾਂ ਤਾਂ ਚੁੱਕੀਏ। ਲੈ, ਇੰਨਾ ਇੰਨਾ ਕੁ ਕੰਮ ਸੀ।
ਚੱਕ
ਉਹ ਵੇਖੋ, ਪਰਾਤ ਐ ਖੜ ਗਈ।
ਚੱਕ ਉਹਨੂੰ, ਛੇਤੀ ਕਰ, ਹਾਂ ਚੱਕ ਲਾ।
ਇੱਕ ਮਿੰਟ, ਇੱਕ।
ਹੁਣ ਠੀਕ ਰੱਖ।
ਹਾਂ, ਲੱਗਣਾ ਨਹੀਂ।
ਇਹਨੂੰ ਲਾ। ਰੁਕ ਜਾ, ਰੁਕ ਜਾ, ਰੁਕ ਜਾ।
ਇੱਧਰੋਂ ਤਾਂ ਪੈ ਗਿਆ।
ਇਧਰੋਂ ਵੀ ਪੈ ਗਿਆ।
ਸਹੀ ਨਹੀਂ ਪੈ ਗਿਆ।
ਉਹ ਇੰਨਾ ਹੀ ਕੰਮ ਸੀ।
ਬਸ ਇੰਨਾ ਕੁ ਕੰਮ ਸੀ।
ਇਹ ਕੰਮ ਸੀ, ਇਹ ਡਰ ਗਈ, ਪਤਾ ਨਹੀਂ ਕੀ ਹੋਗਾ, ਕਹਿੰਦੀ ਸਾਰਾ ਪੱਟਣਾ ਪੈਣਾ, ਮਿਸਤਰੀ ਬੁਲਾਉਣਾ ਪੈਣਾ। ਉਹ ਮੈਂ ਕੋਈ ਨਹੀਂ, ਇੰਨਾ ਕੰਮ ਤਾਂ ਅਸੀਂ ਚੁਟਕੀਆਂ 'ਚ ਕਰ ਦਿੰਦੇ ਚੁਟਕੀਆਂ 'ਚ, ਕਿਉਂਕਿ ਟੋਨੀ ਨੇ ਮੈਨੂੰ ਸਾਰੇ ਸਿਖਾਏ ਹੋਏ ਆ। ਉਹਨੇ ਦੱਸਤਾ ਸੀ ਕਿਵੇਂ ਲੋਕ ਖੋਲਦਾ।
ਪਾਣੀ ਆ ਗਿਆ ਤੁਹਾਡਾ। ਪਾਣੀ ਰੱਖ ਦਿੱਤਾ ਮੈਂ ਉਬਾਲਣ ਵਾਸਤੇ। ਉਬਾਲਣ ਵਾਸਤੇ ਨਹੀਂ, ਮਤਲਬ ਕਿ ਸਟੀਮ ਦੇਣੀ ਆਪਾਂ, ਕੋਈ ਚੀਜ਼ ਬਣਾਉਣ ਲੱਗੇ ਆਪਾਂ। ਤੇ ਇਹਦੇ ਉੱਤੇ ਇਦਾਂ ਹੀ ਛਾਨਣੀ ਰੱਖ ਲਈ। ਤੁਸੀਂ ਕੋਈ ਵੀ ਪਲੇਟ ਰੱਖ ਸਕਦੇ ਆ ਜਿਹੜੀ ਇਦਾਂ ਹੋਵੇ ਕਿ ਸਟੀਮ ਪਹੁੰਚ ਸਕੇ। ਤੇ ਔਲੇ ਲੈ ਲਿਆ, ਲਿੱਤੇ ਤਾਂ ਮੈਂ ਥੋੜੇ ਜਿਹੇ, ਇੱਕ ਵਾਰੀ ਆਪਾਂ ਟਰਾਈ ਕਰਦੇ ਆ ਕਿ ਕੀ ਬਣਦਾ ਵਾ। ਤੇ ਆਪਾਂ ਔਲੇ ਲੈ ਲਏ ਆ, 5 ਪੀਸ ਹੀ ਲਏ ਆ, ਹਜੇ ਮੈਂ ਟਰਾਈ ਕਰੂੰਗੀ ਇਹਨਾਂ ਨੂੰ। ਧੋ ਲਏ ਆ ਇਹਨਾਂ ਨੂੰ, ਸੁਕਾ ਲਿਆ ਵਾ, ਤੇ ਹੁਣ ਆਪਾਂ ਇਹ ਜਿਹੜੇ ਇਹਦੇ ਉੱਪਰ ਰੱਖ ਦਾਂਗੇ ਛਾਨਣੀ ਤੇ ਕਿ ਇਹ ਸਟੀਮ ਹੋ ਜਾਣ ਵਧੀਆ ਤਰੀਕੇ ਨਾਲ। ਉਸ ਤੋਂ ਬਾਅਦ ਹੁਣ ਆ ਆਪਾਂ ਕੀ ਕਰਨਾ, ਰੱਖ ਦਿੱਤੇ ਆ ਤੇ ਇਹਨਾਂ ਨੂੰ ਹੁਣ ਆਪਾਂ ਕਵਰ ਕਰ ਦਾਂਗੇ ਇੱਕ ਪਲੇਟ ਨਾਲ ਤੇ 15 ਕੁ ਮਿੰਟ ਦੇਖਦੇ, 10-15 ਮਿੰਟ ਰੱਖ ਕੇ ਵੇਖਦੇ ਆ ਕਿ ਇਹ ਸਟੀਮ ਹੋ ਕੇ ਕਿਹੋ ਜਿਹੇ ਹੋ ਜਾਂਦੇ ਆ। 10 ਕੁ ਮਿੰਟ ਹੋ ਚੁੱਕੇ ਆ, ਵੇਖੋ ਸਟੀਮ ਹੋ ਰਹੇ ਆ ਹਜੇ ਇਹ। ਹਜੇ 5 ਮਿੰਟ ਹੋਰ ਲਵਾ ਦਿੰਨੇ ਆਪਾਂ ਇਹਨਾਂ ਨੂੰ। ਜੀ ਔਲੇ ਵੇਖੋ ਸਟੀਮ ਹੋ ਚੁੱਕੇ ਆਪਣੇ, ਦੇਖੋ ਖਿਲ ਗਏ ਨਾ, ਇਹਦਾ ਮਤਲਬ ਕਿ ਇਹ ਸਟੀਮ ਹੋ ਗਏ ਆ ਤੇ ਇਹਨੂੰ ਹੁਣ ਆਪਾਂ ਨੀਚੇ ਉਤਾਰ ਲਾਂਗੇ। 15-20 ਮਿੰਟ ਤਾਂ ਲੱਗ ਗਏ ਇਹਨਾਂ ਨੂੰ ਇਦਾਂ ਹੁੰਦਿਆਂ ਨੂੰ। ਹੁਣ ਆਪਾਂ ਇਹਨੂੰ ਨੀਚੇ ਉਤਾਰ ਲਾਂਗੇ ਜੀ। ਹੁਣ ਇਹਨਾਂ ਨੂੰ ਠੰਡੇ ਹੋਣ ਦਵਾਂਗੇ ਤਾਂ ਕਿ ਇਹਨਾਂ ਨੂੰ ਹੱਥ ਲੱਗ ਜਾਵੇ, ਕਿਉਂਕਿ ਗਰਮ ਬਹੁਤ ਜ਼ਿਆਦਾ। ਇਹਨਾਂ ਦੇ ਹੁਣ ਆਪਾਂ ਫਾੜੀਆਂ ਅਲੱਗ ਕਰ ਲੈਣੀਆਂ ਤੇ ਗਿਟਕਾਂ ਵਿੱਚੋਂ ਇਹਨਾਂ ਦੇ ਕੱਢ ਦੇਣੇ ਆ। ਉਹ ਜੀ ਠੰਡੇ ਹੋ ਗਏ ਆ ਆਮਲੇ, ਤੇ ਹੁਣ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਸਾਰਾ ਕੱਢ ਲੈਂਦੇ ਆ, ਇਹਨਾਂ ਦੀਆਂ ਫਾੜੀਆਂ ਕਰ ਲੈਣੀਆਂ ਜੀ। ਆਪਾਂ ਸਾਰੇ ਆਂਵਲੇ ਜਿਹੜੇ ਦੇਖੋ ਇਸ ਤਰੀਕੇ ਨਾਲ ਇਹਨਾਂ ਦੀਆਂ ਫਾੜੀਆਂ ਕਰਤੀਆਂ ਤੇ ਗਿਟਕਾਂ ਜਿਹੜੀਆਂ ਅਲੱਗ ਕੱਢ ਦਿੱਤੀਆਂ। ਤੇ ਇਹਨਾਂ ਨੂੰ ਹੁਣ ਆਪਾਂ ਥੋੜਾ ਜਿਹਾ ਠੰਡਾ ਹੋਣ ਦੇਵਾਂਗੇ ਤਾਂ ਕਿ ਇਹਦੀ ਸਟੀਮ 'ਚ ਜਿੱਦਾਂ ਕੀਤੀਆਂ ਸੀ ਨਾ, ਥੋੜਾ ਪਾਣੀ ਜਿਹਾ ਹੋ ਜਾਂਦਾ। ਤੇ ਇਹਨਾਂ ਨੂੰ ਆਪਾਂ ਅੱਧੇ ਘੰਟੇ ਵਾਸਤੇ ਸੁਕਾ ਲੈਂਦੇ ਆ। ਇਹਨੂੰ ਮੈਂ ਫੁੱਲ ਸਪੀਡ ਤੇ ਪੱਖਾ ਕਰਕੇ ਤੇ ਪੱਖੇ ਦੇ ਥੱਲੇ ਸੁੱਕਣੇ ਪਾਤੇ ਆ ਤਾਂ ਕਿ ਇਹ ਥੋੜਾ ਡਰਾਈ ਜੇ ਹੋ ਜਾਣ। ਅਗਰ ਧੁੱਪ ਵਾ ਤਾਂ ਤੁਸੀਂ ਦਿਨੇ ਧੁੱਪ, ਮੈਂ ਬਣਾਉਣੀ ਸ਼ਾਮ ਨੂੰ ਪਈ ਆ, ਇਸ ਲਈ ਮੈਂ ਇਹਨੂੰ ਪੱਖੇ ਥੱਲੇ ਹੀ ਰੱਖ ਦਿੱਤਾ ਵਾ। ਅੱਧਾ ਕੁ ਘੰਟਾ ਆਪਾਂ ਇਹਨੂੰ ਸੁਕਾ ਲੈਂਦੇ ਆ, ਨਹੀਂ ਤਾਂ ਤੁਸੀਂ ਇਹਨੂੰ ਧੁੱਪੇ ਰੱਖ ਕੇ ਵੀ ਸੁਕਾ ਸਕਦੇ ਜੇ ਅਗਰ ਦਿਨੇ ਬਣਾਉਣੀ ਆ ਤਾਂ। ਜੀ ਇਹ ਪੂਰੇ ਡਰਾਈ ਹੋ ਚੁੱਕੇ ਆ, ਸੁੱਕ ਗਏ, ਇਹਨਾਂ ਵਿੱਚ ਪਾਣੀ ਬਿਲਕੁਲ ਵੀ ਹੈ ਨਹੀਂ ਉਹ। ਤੇ ਹੁਣ ਆਪਾਂ ਇਹਦਾ ਮਸਾਲਾ ਰੈਡੀ ਕਰਦੇ ਆ। ਫਰਾਈ ਪੈਨ ਰੱਖ ਲਿਆ ਵਾ, ਗੈਸ ਕਰਤੀ ਆਪਾਂ ਔਨ ਤੇ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਆਪਾਂ ਆਇਲ। ਤੇ ਇਹਨੂੰ ਹੁਣ ਆਪਾਂ ਗਰਮ ਹੋਣ ਦੇਵਾਂਗੇ ਚੰਗੇ ਤਰੀਕੇ ਨਾਲ।
ਦੇਖੋ ਫੁਵਾਰਾ ਤੇਲ ਦਾ।
ਚਲੋ ਜੀ, ਤੇਲ ਹੋ ਗਿਆ ਗਰਮ।
ਹਾਂ,
ਇਹਦੇ ਵਿੱਚ ਸਭ ਤੋਂ ਪਹਿਲਾਂ ਐਡ ਕਰਾਂਗੇ ਆਪਾਂ ਜੀਰਾ। ਤੇ ਜਿਹੜਾ ਮੈਂ ਆਹ ਚੀਜ਼ਾਂ ਪਾਉਣੀ ਪਈਆਂ, ਇਹ ਬਿਲਕੁਲ ਥੋੜੀਆਂ ਥੋੜੀਆਂ ਯੂਜ਼ ਕਰੂੰਗੀ ਕਿਉਂਕਿ ਆਂਵਲੇ ਮੈਂ ਬਿਲਕੁਲ ਥੋੜੇ ਹੀ ਲਏ ਆ ਹਜੇ, ਇਸ ਕਰਕੇ ਥੋੜਾ ਜਿਹਾ ਆਪਾਂ ਜੀਰਾ ਪਾ ਦਾਂਗੇ, ਥੋੜੀ ਜਿਹੀ ਇਹਦੇ ਵਿੱਚ ਰਾਈ ਪਾ ਦਾਂਗੇ ਤੇ ਥੋੜੀ ਇਹਦੇ ਵਿੱਚ ਆਪਾਂ ਸੌਂਫ ਐਡ ਕਰ ਦਾਂਗੇ ਤੇ ਥੋੜੀ ਜਿਹੀ ਇਹਦੇ ਵਿੱਚ ਹਿੰਗ ਐਡ ਕਰ ਦਾਂਗੇ। ਬਿਲਕੁਲ ਸਲੋ ਗੈਸ ਤੇ ਬਣਾਉਣਾ ਆਪਾਂ ਇਹ, ਤੇ ਇਹਨਾਂ ਨੂੰ ਆਪਾਂ ਥੋੜਾ ਜਿਹਾ ਭੁੰਨ ਲਾਂਗੇ। ਤੇ ਹੁਣ ਇਹਦੇ ਵਿੱਚ ਜਿਹੜੇ ਆਪਾਂ ਆਂਵਲੇ ਸੀਗੇ ਇਹ ਪਾ ਦੇਣੇ ਆ। ਆਂਵਲੇ ਪਾ ਕੇ ਇਹਨਾਂ ਨੂੰ ਆਪਾਂ ਮਿਕਸ ਕਰ ਲਾਂਗੇ। ਤੇ ਹੁਣ ਇਹਦੇ ਵਿੱਚ ਐਡ ਕਰਾਂਗੇ ਥੋੜੀ ਜਿਹੀ ਹਲਦੀ, ਲਾਲ ਮਿਰਚ ਐਡ ਕਰ ਦਾਂਗੇ ਥੋੜੀ ਜਿਹੀ, ਕਾਲਾ ਨਮਕ ਐਡ ਕਰ ਦਾਂਗੇ, ਬਿਲਕੁਲ ਥੋੜਾ ਥੋੜਾ ਹੀ ਕਰਿਓ। ਤੇ ਥੋੜੀ ਜਿਹੀ ਇਹਦੇ ਵਿੱਚ ਅਜਵਾਇਣ ਵੀ ਐਡ ਕਰਾਂਗੇ, ਬਿਲਕੁਲ ਥੋੜੀ ਜਿਹੀ। ਇਹਨੂੰ ਮਿਕਸ ਕਰ ਦਾਂਗੇ। 1-1.5 ਮਿੰਟ ਆਪਾਂ ਇਹਨੂੰ ਇਸੇ ਤਰੀਕੇ ਨਾਲ ਹੀ ਰੱਖਾਂਗੇ ਕਿਉਂਕਿ ਹਲਦੀ ਵਗੈਰਾ ਪਾਈ ਆ, ਉਹ ਥੋੜੀ ਪੱਕ ਜੂਗੀ। ਬੰਦ ਕਰ।
ਆ ਕੀ ਬਣਾਉਣੇ ਪਿਆ?
ਆਪਾਂ ਅੱਜ ਬਣਾਉਣੇ ਪਏ ਆ ਆਮਲੇ ਦਾ, ਜੋ ਮਰਜ਼ੀ ਕਹਿ ਲਓ।
ਅਚਾਰ, ਚਟਨੀ ਦੋਨੋਂ।
ਇਹ ਤੇਰੇ ਵਾਸਤੇ ਬਣਦਾ ਪਿਆ ਬੇਟਾ, ਕਿਉਂਕਿ ਆਮਲਾ ਖਾਣਾ ਬਹੁਤ ਹੀ ਜ਼ਰੂਰੀ ਆ ਬੱਚਿਆਂ ਨੂੰ।
ਦੇਖੋ। ਓਕੇ।
ਬੱਚਿਆਂ ਨੂੰ ਕੀ, ਵੱਡਿਆਂ ਨੂੰ ਵੀ ਖਾਣਾ ਵਧੀਆ ਵਾ। ਆਮਲਾ ਹਰ ਸਬਜ਼ੀ 'ਚ ਕਹਿੰਦੇ ਪਾਉਣਾ ਚਾਹੀਦਾ, ਵੈਸੇ ਕਈ ਲੋਕ ਤਾਂ ਬਹੁਤ ਖਾਂਦੇ ਆ।
ਮੰਮਾ, ਆ ਦੇਖਿਓ ਮੰਮਾ ਨੇ ਕੀ ਕੀਤਾ।
ਇਹ ਕਹਿੰਦਾ ਮੇਰੇ 'ਚ ਨਮਕ ਘੱਟ ਵਾ, ਹੋਰ ਪਾ ਦੇ।
ਨਹੀਂ, ਹੋਰ ਨਹੀਂ ਪਾਣਾ ਨਮਕ, ਠੀਕ ਹੈ।
ਤੇ ਲੋ ਜੀ, ਹੁਣ ਇਹਦੇ ਵਿੱਚ ਐਡ ਕਰਾਂਗੇ ਆਪਾਂ ਥੋੜੀ ਜੀ ਸੌਗੀ।
ਸੌਗੀ। ਮੰਮਾ, ਅਚਾਰ ਦੇ ਵਿੱਚ ਸੌਗੀ ਵੀ ਹੁੰਦੀ ਆ?
ਇਹ ਚਟਨੀ ਆ ਬੇਟਾ, ਇਹਨੂੰ ਚਟਨੀ ਬੋਲ ਸਕਦੇ ਆਪਾਂ, ਅਚਾਰ ਵੀ ਬੋਲ ਸਕਦੇ ਆ, ਜੋ ਮਰਜ਼ੀ ਬੋਲੋ, ਜਿਹੜੀ ਚੀਜ਼ ਪਾਣੀ ਆ ਪਾਓ, ਬਸ ਆਪਦੇ ਸ਼ੌਂਕ ਅਕੋਰਡਿੰਗ ਪਾ ਲਓ। ਤੇ ਨਾਲ ਐਡ ਕਰਾਂਗੇ ਆਪਾਂ ਹੁਣ ਗੁੜ।
ਅੱਧੀ ਕੁ ਕੌਲੀ ਗੁੜ ਦੀ ਲਈ ਆ, ਕਿਉਂਕਿ ਆਂਵਲਾ ਜਿਹੜੇ ਖੱਟੇ ਹੁੰਦੇ ਆ, ਇਹਦੇ ਵਿੱਚ ਨਮਕ ਵੀ ਜ਼ਿਆਦਾ ਪੈਂਦਾ ਵਾ ਤੇ ਚੀਨੀ ਵਗੈਰਾ ਵੀ। ਤੇ ਇਹ 'ਚ ਆਪਾਂ ਚੀਨੀ ਨਹੀਂ ਐਡ ਕੀਤੀ, ਇਹਦੇ ਵਿੱਚ ਮੈਂ ਚੀਨੀ ਦੀ ਜਗ੍ਹਾ ਗੁੜ ਪਾ ਲਿਆ।
ਆ ਦੇਖੋ।
ਤੇ ਹੁਣ ਇਹਨੂੰ ਵੀ ਆਪਾਂ ਮਿਕਸ ਕਰ ਦਾਂਗੇ। ਬਾਕੀ ਪਹਿਲੀ ਵਾਰੀ ਬਣਾਈ ਆ ਮੈਂ, ਖਾ ਕੇ ਪਤਾ ਲੱਗੂ ਕੀ ਬਣਿਆ, ਫੇਰ ਹੀ ਤੁਹਾਨੂੰ ਦੱਸੂਗੀ ਕਿਵੇਂ ਦੀ ਬਣੀ ਆ। ਇੱਕ ਵਾਰੀ ਆਪਾਂ ਰੈਡੀ ਕਰ ਲਈ ਆ, ਤੁਸੀਂ ਵੀ ਫੇਰ ਹੀ ਬਣਾਈਓ। ਇੱਕ ਵਾਰੀ ਪਹਿਲਾਂ ਮੈਨੂੰ ਵੇਖ ਲੈਣ ਦਿਓ ਕੀ ਗੱਲ ਬਣਦੀ ਹੈ, ਕੀ ਚੀਜ਼ ਬਣਦੀ ਆ। ਖੱਟੀ ਮਿੱਠੀ ਚਟਨੀ ਆ ਆਮਲੇ ਦੀ ਇਹ, ਠੀਕ ਹੈ। ਲੋ ਜੀ, ਹੁਣ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਲੈਣਾ, ਉਸ ਤੋਂ ਬਾਅਦ ਦਿਖਾਉਂਦੀ ਆ ਮੈਂ ਤੁਹਾਨੂੰ। ਲਓ ਜੀ, ਇਹ ਵੇਖੋ, ਇਸ ਤਰੀਕੇ ਨਾਲ ਜਿਹੜੀ ਇਹ ਗੁੜ ਜਿਹੜਾ ਮੈਲਟ ਹੋ ਗਿਆ। ਖੱਟੀ ਮਿੱਠੀ ਚਟਣੀ ਆ ਆਮਲੇ ਦੀ ਇਹ, ਵੇਖਣ ਨੂੰ ਤਾਂ ਬਹੁਤ ਹੀ ਵਧੀਆ ਲੱਗੀ ਜਾਂਦੀ ਆ। ਬਾਕੀ ਜਦੋਂ ਇਹ ਠੰਡੀ ਹੋਊਗੀ ਫਿਰ ਖਾ ਕੇ ਵੇਖਾਂਗੇ ਕੀ ਬਣਦਾ, ਫਿਰ ਤੁਹਾਨੂੰ ਮੈਂ ਜ਼ਰੂਰ ਦੱਸੂੰਗੀ, ਤੁਸੀਂ ਵੀ ਟਰਾਈ ਕਰਿਓ।
ਮੈਂ ਗੁੜ ਤਾਂ ਮੈਲਟ ਹੋ ਗਿਆ ਵਿੱਚ।
ਗੁੜ ਬੇਟਾ ਮੈਲਟ ਹੀ ਹੁੰਦਾ ਹੁੰਦਾ। ਬਾਕੀ ਨਮਕ ਵਗੈਰਾ ਜਿਹੜਾ ਉਹ ਤੁਸੀਂ ਅਗਰ ਘੱਟ ਲੱਗੇ ਤੁਹਾਨੂੰ ਤਾਂ ਹੋਰ ਪਾ ਸਕਦੇ ਹੋ, ਜਦੋਂ ਬਣਾਵਾਂਗੇ ਉਦੋਂ ਹੀ ਪਤਾ ਲੱਗਦਾ ਹੁੰਦਾ ਕਿਹੜੀ ਚੀਜ਼ ਆਪਣੀ ਘੱਟਦੀ ਵੱਧਦੀ ਆ, ਫਿਰ ਉਸੇ ਤਰੀਕੇ ਨਾਲ ਤੁਸੀਂ ਇਹਨੂੰ ਕਰ ਲਿਓ ਸੈੱਟ।
ਮੈਂ ਕਰਾਂ ਇਹ?
ਨੋ ਨੋ ਨੋ, ਗੈਸ ਦੇ ਕੋਲ ਨਹੀਂ ਹੁਣ ਆਪਾਂ ਵੱਡੇ ਹੋ ਕੇ ਆਹੀ ਕੰਮ ਕਰਨੇ ਆ।
ਕਿਉਂ?
ਹੁਣ ਬਸ ਤੁਹਾਡਾ ਕੰਮ ਆ ਪੜੋ ਪੜੋ, ਖਾਓ ਪੀਓ, ਐਸ਼ ਕਰੋ। ਜੇ ਇਹਨਾਂ ਨੂੰ ਆਪਾਂ ਨਾ ਥੋੜੇ ਥੋੜੇ ਇਦਾਂ ਮੈਸ਼ ਜਿਹਾ ਕਰ ਦਾਂਗੇ, ਪੂਰੀ ਸਾਬਤੀ ਨਾ ਰੱਖਿਓ ਤੁਸੀਂ, ਇਹਨੂੰ ਥੋੜਾ ਜਿਹਾ ਮੈਸ਼ ਕਰ ਦਈਏ ਇਸ ਤਰੀਕੇ ਨਾਲ, ਫਿਰ ਜ਼ਿਆਦਾ ਵਧੀਆ ਬਣਦੀ ਹੈ ਚਟਨੀ, ਘੁਲੀ ਘੁਲੀ ਜੀ ਜ਼ਿਆਦਾ ਸਵਾਦ ਲੱਗੂਗੀ। ਲੋ ਜੀ, ਆਪਣੀ ਆਮਲਾ ਦੀ ਖੱਟੀ ਮਿੱਠੀ ਚਟਨੀ ਰੈਡੀ ਹੋ ਗਈ ਹੈ। ਵੇਖੋ, ਇਸ ਤਰੀਕੇ ਨਾਲ ਤੁਸੀਂ ਇਹਨੂੰ ਹਿਲਾਈ ਜਾਣਾ, ਇਹ ਆਪੀ ਠੀਕ ਹੋ ਜਾਣੀ ਆ, ਥੋੜੀ ਗਾੜੀ ਹੋ ਜੂਗੀ ਇਹ। ਤੇ ਫਿਰ ਆਪਾਂ ਗੈਸ ਨੂੰ ਕਰ ਦਾਂਗੇ ਬੰਦ। ਦੇਖੋ ਕਿੰਨੀ ਵਧੀਆ ਬਣੀ ਆ, ਦੇਖਣ 'ਚ ਇੰਨੀ ਵਧੀਆ ਲੱਗੀ ਜਾਂਦੀ ਹੈ ਤੇ ਖਾਣ 'ਚ ਤੇ ਫਿਰ ਵਧੀਆ ਵੀ ਹੋਊਗੀ ਇਹ। ਲੋ, ਸਮੈਲ ਨਾਲ ਸਾਡੀ ਅਬੂ ਨੂੰ ਭੁੱਖ ਵੀ ਲੱਗ ਗਈ ਹੈ। ਤੇ ਲੋ ਜੀ, ਚਟਨੀ ਹੋ ਗਈ ਆਪਣੀ ਰੈਡੀ ਤੇ ਇਹਨੂੰ ਹੁਣ ਆਪਾਂ ਕਰ ਦੇਣਾ ਬੰਦ। ਤੇ ਲੋ ਜੀ, ਗੈਸ ਨੂੰ ਕਰ ਦਾਂਗੇ ਆਪਾਂ ਬੰਦ। ਹੁਣ ਇਹਨੂੰ ਹੁਣ ਆਪਾਂ ਠੰਡਾ ਹੋਣ ਲਈ ਛੱਡ ਦਿੰਨੇ ਆ, ਉਸ ਤੋਂ ਬਾਅਦ ਫਿਰ ਦੇਖਦੇ ਆ ਕਿ ਇਹ ਕਿਵੇਂ ਦੀ ਹੋ ਗਈ। ਠੰਡੀ ਹੋ ਕੇ ਚਟਨੀ ਵੇਖੋ ਇਸ ਤਰੀਕੇ ਨਾਲ ਹੋ ਗਈ ਆ ਤੇ ਇਹਨੂੰ ਹੁਣ ਆਪਾਂ ਇੱਕ ਡੱਬੀ 'ਚ ਕੱਢ ਲਾਂਗੇ। ਖੱਟਾ ਮਿੱਠਾ ਜਿਹੜਾ ਚਟਨੀ ਬਹੁਤ ਸਵਾਦ ਬਣੀ ਆ। ਬਾਕੀ ਆਪਾਂ ਬੱਚਿਆਂ ਨੂੰ ਵੀ ਖਵਾਉਂਦੇ ਆ, ਜੱਸ ਨੂੰ ਵੀ ਖਵਾਉਂਦੇ ਆ ਤੇ ਉਹਨਾਂ ਦੇ ਵੀ ਵਿਊ ਤੁਹਾਨੂੰ ਦਿੰਨੇ ਆ ਕਿ ਕਿਵੇਂ ਲੱਗੀ ਉਹਨਾਂ ਨੂੰ।
ਹੁਣ ਅਸੀਂ ਖਾਣ ਲੱਗੇ ਹਾਂ।
ਤੇ ਚਲੋ ਹੁਣ ਤੁਹਾਨੂੰ ਰੋਟੀ ਦੇਤੀ ਮੈਂ ਬਣਾ ਕੇ, ਤੇ ਖੱਟੀ ਮਿੱਠੀ ਚਟਨੀ ਖਾ ਕੇ ਦੇਖੋ ਕਿਵੇਂ ਦੀ ਲੱਗੀ।
ਮੈਂ ਤਾਂ ਬਹੁਤ ਹੀ ਚਿਪਚਿਪੀ ਜੀ ਆ ਦੇਖੋ।
ਇਹ ਬੇਟਾ ਇੱਦੀ ਹੁੰਦੀ ਹੈ, ਮੁਰੱਬਾ ਟਾਈਪ ਹੁੰਦੀ ਹੈ ਨਾ ਇਹ, ਥੋੜੀ ਜਿਹੀ ਲੈ ਕੇ ਵੇਖੋ, ਬਹੁਤ ਹੀ ਯੰਮੀ ਆ, ਖਾ ਕੇ ਵੇਖ।
ਆਬੂ ਨੂੰ ਵੀ ਪਾ ਦੀ ਥੋੜੀ, ਠੀਕ ਆ?
ਮੈਂ ਪਾ ਲਊ।
ਆਪ ਹੀ ਪਾਉਂਗਾ? ਚਲ ਆਪ ਹੀ ਪਾ ਲਓ। ਇਹ ਚ ਗੁੜ ਪਾਇਆ ਹੋਇਆ ਨਾ, ਤਾਂ ਥੋੜੀ ਇਦਾਂ ਹੋ ਜਾਂਦੀ ਹੈ। ਨੇੜੇ ਕਰ ਲਾ, ਨੇੜੇ ਡੋਲ ਨਾ ਦੀ। ਖਾ ਕੇ ਦੱਸੋ ਕਿਵੇਂ ਦੀ ਬਣੀ। ਤੁਸੀਂ ਕਹੋਗੇ ਰੋਜ਼ ਹੀ ਖਾਣੀ।
ਗੁੜ ਵਾਲਾ।
ਯੰਮੀ ਹੈ। ਟੇਸਟ ਕਿੱਦਾਂ ਦਾ ਹੁੰਦਾ?
ਗੁੜ ਵਾਲਾ, ਗੁੜ ਵਾਲਾ।
ਗੁੜ ਵਾਲਾ। ਟੇਸਟ ਪੁੱਛਿਆ ਮੈਂ ਕਿਵੇਂ ਦਾ ਆਉਂਦਾ ਇਹਦਾ, ਕਾਹਦਾ ਟੇਸਟ ਕਿੱਦਾਂ ਦਾ ਹੁੰਦਾ ਪਿਆ ਚਟਨੀ ਦਾ?
ਮੈਂ ਖਾ ਕੇ ਦੇਖਾ, ਬਹੁਤ ਸਵਾਦ।
ਆਬੂ, ਕਿਵੇਂ ਲੱਗੀ? ਯੰਮੀ ਆ?
ਮੈਂ ਬਹੁਤ ਟੇਸਟੀ ਬਣੀ।
ਟੇਸਟੀ ਬਣੀ ਆ। ਆਬੂ, ਤੈਨੂੰ ਟੇਸਟੀ ਲੱਗੀ?
ਹਾਂ।
ਹੁਣ ਤੁਹਾਨੂੰ ਡੇਲੀ ਇਹੀ ਮਿਲਿਆ ਕਰੂ ਸਵੇਰੇ ਪਰੌਂਠੀਆਂ ਨਾਲ, ਠੀਕ ਆ?
ਪਾਪਾ, ਕਿਵੇਂ ਲੱਗੀ ਸਬਜ਼ੀ?
ਇਹ ਤਾਂ ਖਾ ਕੇ ਵੇਖਦੇ ਆ ਪੁੱਤ।
ਸੱਚ, ਅਚਾਰ ਖੱਟਾ ਮਿੱਠਾ।
ਆ ਵੇਖ, ਹੁਣੇ ਖਾਣ ਲੱਗਿਆ, ਟੇਸਟ ਦੱਸਦੇ ਆ ਕਿਹੋ ਜਿਹਾ ਖਾ ਕੇ ਇਹਦੇ ਨਾਲ। ਅੱਛਾ, ਔਲਿਆਂ ਦਾ ਬਣਾਇਆ, ਬਹੁਤ ਸਵਾਦ ਬਣਿਆ। ਇੱਕ ਨਾ ਥੋੜੀ ਜਿਹੀ ਉਹ ਆ ਬਸ, ਪਤਾ ਨਹੀਂ ਮੇਰੇ ਦੰਦਾਂ ਕਰਕੇ ਮੈਨੂੰ ਦੰਦਾਂ ਤੇ ਝਣਝਣਾਹਟ ਜਿਹੀ ਹੁੰਦੀ ਆ।
ਗੁੜ ਘੱਟ ਪਾ ਸਕਦੇ ਆ ਇਹਦੇ ਚ, ਗੁੜ ਜ਼ਿਆਦਾ ਪੈ ਗਿਆ।
ਹਾਂ, ਮੈਨੂੰ ਉਹ ਲੱਗਦਾ ਵੀ ਮੇਰੇ ਵੈਸੇ ਦਿੱਕਤ ਆ, ਮੈਂ ਗੁੜ ਖਾਂਦਾ ਨਹੀਂ ਨਾ, ਮੇਰੇ ਦੰਦਾਂ ਤੇ ਲੱਗ ਜਾਂਦਾ ਗੁੜ, ਮੈਂ ਤਾਂ ਨਹੀਂ ਖਾਂਦਾ, ਤਾਂ ਕਰਕੇ ਮੈਨੂੰ ਉਹ ਚੀਜ਼ ਸਵਾਦ ਆ, ਬਹੁਤ ਸਵਾਦ ਬਣੀ, ਬਹੁਤ ਘੈਂਟ। ਤੇ ਚਲੋ ਜੀ, ਇਹੀ ਸੀ ਸਾਡਾ ਅੱਜ ਦਾ ਇੱਕ ਛੋਟਾ ਜਿਹਾ ਵਲੌਗ। ਮਿਲਦੇ ਤੁਹਾਨੂੰ ਅਗਲੇ ਵਲੌਗ 'ਚ, ਉਦੋਂ ਤੱਕ ਸਾਰਿਆਂ ਨੂੰ ਪਿਆਰੀ ਸਤਿ ਸ੍ਰੀ ਅਕਾਲ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਇੱਦਾਂ ਹੀ ਸਾਡੀਆਂ ਰੈਸਪੀਆਂ ਵੇਖਦੇ ਰਿਹਾ ਕਰੋ, ਕਮੈਂਟ ਕਰ ਦਿਆ ਕਰੋ ਜਾਂ ਦੱਸ ਦਿਆ ਕਰੋ ਤੁਹਾਨੂੰ ਵਲੌਗ ਕਿਵੇਂ ਦਾ ਲੱਗਦਾ, ਕਿਵੇਂ ਦਾ ਨਹੀਂ ਲੱਗਦਾ। Okay, bye bye.